ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਅੱਜ ਆਪਾਂ ਤੁਹਾਨੂੰ ਘੇਰੇ ਤੇ ਲੈਸ ਦਾ ਡਿਜ਼ਾਈਨ ਦਿਖਾਉਣਾ ਹੈ। ਇਹ ਜੇ ਆਪਾਂ ਦੋ ਤਰ੍ਹਾਂ ਨਾਲ ਪਾ ਸਕਦੇ ਹਾਂ, ਵੈਸੇ ਵੀ ਪਾ ਸਕਦੇ ਹਾਂ, ਤੇ ਜੇ ਲੈਂਥ ਨਹੀਂ ਬਣਦੀ ਸੂਟ ਦੀ, ਘੱਟ ਰਹਿੰਦੀ ਹੈ, ਤਾਂ ਵੀ ਆਪਾਂ ਇਹ ਡਿਜ਼ਾਈਨ ਪਾ ਕੇ ਸੂਟ ਦੀ ਲੈਂਥ ਕਮੀਜ਼ ਦੀ ਪੂਰੀ ਕਰ ਸਕਦੇ ਹਾਂ ਤੇ ਨਾਲੇ ਡਿਜ਼ਾਈਨ ਬਣ ਜਾਂਦਾ। ਇਹ ਆਪਾਂ ਹੁਣ ਸਿੱਧੇ ਪਾਸੇ ਜਿੱਥੋਂ ਤੱਕ ਕੱਪੜਾ ਹੈ ਉੱਥੇ ਆਪਾਂ ਸਿੱਧੇ ਪਾਸੇ ਇਹ ਪੁੱਠੀ ਲੈਸ ਰੱਖ ਲਈ ਹੈ। ਪੁੱਠੀ ਲੈਸ ਰੱਖ ਕੇ ਤੇ ਅੱਧੇ ਕੁ ਇੰਚ ਦਾ ਮਾਰਜਨ ਰੱਖਿਆ ਹੈ ਤੇ ਆਪਾਂ ਸਿਲਾਈ ਲਾ ਦੇਣੀ ਸਿੱਧੀ। ਤੇ ਹੁਣ ਜੇ ਤਾਂ ਆਲ ਓਵਰ ਸੂਟ ਆ ਤਾਂ ਆਪਾਂ ਨਾਲ ਦਾ ਹੀ ਸਾਈਡ ਤੋਂ ਬਚਿਆ ਹੋਇਆ ਕੱਪੜਾ ਲਾ ਸਕਦੇ ਹਾਂ। ਤੇ ਇਹ ਮੈਚਿੰਗ ਸੂਟ ਆ ਤੇ ਇਹਦੇ ਨਾਲ ਆਪਾਂ ਸਲਵਾਰ ਦਾ ਜਿਹੜਾ ਕੱਪੜਾ ਹੈ ਉਹ ਯੂਜ਼ ਕਰਕੇ ਡਿਜ਼ਾਈਨ ਬਣਾਵਾਂਗੇ। ਇਸ ਦੇ ਨਾਲ ਲੈਂਥ ਵੀ ਪੂਰੀ ਹੋ ਜਾਊਗੀ ਤੇ ਡਿਜ਼ਾਈਨ ਵੀ ਬਣ ਜਾਊਗਾ, ਬਹੁਤ ਹੀ ਸੋਹਣਾ ਬਣੂਗਾ। ਇਹ ਆਪਾਂ ਘੇਰੇ ਤੇ ਡਿਜ਼ਾਈਨ ਕੀਤਾ ਹੈ। ਹੁਣ ਆਪਾਂ ਉਹਨੂੰ ਪਲਟਾ ਕੇ ਸਿੱਧੇ ਪਾਸੇ ਨਾਲ ਸਿੱਧਾ ਪਾਸਾ ਜੋੜ ਕੇ ਤੇ ਜਿਹੜੀ ਆਪਾਂ ਆਹ ਲੈਸ ਵਾਲੀ ਸਿਉਣ ਲਾਈ ਸੀ, ਇਹ ਸਿਉਣ ਦੇ ਬਿਲਕੁਲ ਉੱਤੇ ਉੱਤੇ ਸਿਉਣ ਲਾ ਦੇਣੀ ਹੈ, ਜਮਾਂ ਸਹੀ ਸਿਉਣ ਲੱਗੂਗੀ ਇਹ। ਇਹਨੂੰ ਆਪਾਂ ਸਿਉਣ ਜਿਹੜੀ ਲੈਸ ਵਾਲੀ ਸਿਉਣ ਹੈ, ਇਹ ਕੱਪੜਾ ਥੱਲਿਓਂ ਸਹੀ ਕਰਦੇ ਹੋਏ ਤੇ ਇਹਦੇ ਉੱਪਰ ਉੱਪਰ ਬਿਲਕੁਲ ਉੱਪਰ ਇਹਦੇ ਸਿਉਣ ਦੇ ਉੱਤੇ ਸਿਉਣ ਲਾਈ ਜਾਵਾਂਗੇ ਤੇ ਇਹ ਆਪਾਂ ਸਾਰੀ ਸਿਉਣ ਲਾ ਦੇਣੀ ਹੈ। ਇਹ ਸਲਵਾਰ ਨਾਲ ਦਾ ਕੱਪੜਾ ਜੇ ਤੁਹਾਡੇ ਕੋਲੇ ਆਲ ਓਵਰ ਸੂਟ ਆ, ਤੁਸੀਂ ਉਹਨੂੰ ਮਤਲਬ ਕਿ ਉਸੇ ਦੇ ਕੱਪੜੇ 'ਚ ਹੀ ਸਾਈਡ ਤੋਂ ਬਚ ਜਾਂਦਾ ਜਿਵੇਂ, ਉਹਦਾ ਇੱਥੇ ਜੋੜ ਪਾ ਕੇ ਲੈਸ ਲਾ ਕੇ ਐਂ ਡਿਜ਼ਾਈਨ ਬਣਾ ਸਕਦੇ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਜੇ ਨਹੀਂ ਸਮਝ ਆਉਂਦਾ ਜਾਂ ਵਧੀਆ ਕੁਛ ਵੀ ਲੱਗਦਾ ਹੈ ਕੋਈ ਵੀ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਹੁਣ ਆਪਾਂ ਪੂਰੀ ਸਿਉਣ ਲਾ ਲਈ ਹੈ, ਹੁਣ ਇਹਨੂੰ ਪਲਟਾ ਕੇ ਉੱਤੇ ਫਿਨਿਸ਼ਿੰਗ ਵਾਲੀ ਸੀਨ ਲਾ ਦਾਂਗੇ ਆਪਾਂ। ਇਹ ਕਈ ਨਹੀਂ ਵੀ ਲਾਉਂਦੇ, ਪਰ ਮੈਂ ਇਹ ਜ਼ਰੂਰ ਲਾਉਣੀ ਹੁੰਦੀ ਹਾਂ, ਮੈਨੂੰ ਇਹ ਵਧੀਆ ਲੱਗਦੀ ਹੈ, ਇਹਦੇ ਨਾਲ ਜ਼ਿਆਦਾ ਫਿਨਿਸ਼ਿੰਗ ਲੱਗਦੀ ਹੈ। ਤੇ ਹੁਣ ਆਪਾਂ ਇਹਦੇ ਸਾਰੇ ਦੇ ਉੱਤੇ ਉੱਤੇ ਸੀਨ ਲਾ ਦਾਂਗੇ। ਇਹ ਲੈਸ ਪੁੱਠੀ ਰੱਖੀ ਸੀ ਸਿੱਧੇ ਪਾਸੇ, ਹੁਣ ਜਦੋਂ ਆਪਾਂ ਸਿੱਧੀ ਸਿਉਣ ਲਾਉਣੀ ਹੈ, ਇਹ ਆਪੇ ਇਹ ਹੁਣ ਸਿੱਧੀ ਹੋ ਗਈ ਹੈ। ਇਹ ਲੈਸ ਪੁੱਠੀ ਹੀ ਰੱਖਣੀ ਹੈ ਜਦੋਂ ਵੀ ਆਪਾਂ ਲਾਉਣੀ ਹੈ ਸਿੱਧੇ ਪਾਸੇ ਨਾਲ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ ਤੇ ਇਹਦੇ ਨਾਲ ਲੈਂਥ ਵੀ ਪੂਰੀ ਹੋ ਜੂਗੀ। ਇਹ ਲੈਂਥ ਘੱਟ ਰਹੀ ਸੀਗੀ ਤੇ ਇਹ ਆਪਾਂ ਇਸ ਤਰ੍ਹਾਂ ਨਾਲ ਵਧੀਆ ਕਰਤਾ ਹੈ। ਹੁਣ ਆਪਾਂ ਨੀਚੇ ਵੀ ਇਸੇ ਤਰ੍ਹਾਂ ਲੈਸ ਲਾ ਦਾਂਗੇ। ਇਹ ਵਾਧੂ ਕੱਪੜਾ ਕੱਟ ਦੇਣਾ।
ਹੁਣ ਆਪਾਂ ਜਿੰਨੀ ਸ਼ਰਟ ਦੀ ਲੈਂਥ ਪੂਰੀ ਹੋ ਗਈ ਉੱਥੋਂ ਤੱਕ ਨਿਸ਼ਾਨੀ ਲਾ ਕੇ ਉਸੇ ਤਰ੍ਹਾਂ ਪੁੱਠੀ ਲੈਸ ਰੱਖ ਕੇ ਤੇ ਉਹਨੂੰ ਆਪਾਂ ਡਬਲ ਫੋਲਡ ਕਰਦੇ ਤਰਪਾਈ ਲਈ ਜਿਵੇਂ ਕਰਦੇ ਨੇ, ਅੰਦਰ ਬਾਹਰ ਨੂੰ ਡਬਲ ਫੋਲਡ ਕਰਦੇ ਤੇ ਉਹਨਾਂ ਕੁ ਦਬਾ ਦਿੰਦੇ ਜਾਣਾ ਜਿੰਨੇ ਕੁ ਨਾਲ ਮਤਲਬ ਲੈਸ ਤੇ ਸਿਉਣ ਇਹ ਕੱਪੜੇ ਦੇ ਨਾਲ ਅਟੈਚ ਹੋ ਜੇ। ਲੈਸ ਆਪਾਂ ਪੁੱਠੀ ਰੱਖੀ ਆ, ਪਰ ਸਿੱਧੇ ਪਾਸੇ ਰੱਖ ਕੇ ਤੇ ਜਿਵੇਂ ਤਰਪਾਈ ਦਾ ਆਪਾਂ ਫੋਲਡ ਕਰਦੇ ਹਾਂ ਉਸ ਤਰ੍ਹਾਂ ਨਾਲ ਫੋਲਡ ਕੀਤਾ ਹੈ। ਬਹੁਤ ਹੀ ਤੁਹਾਨੂੰ ਨੇੜੇ ਤੋਂ ਦਿਖਾ ਰਹੇ ਹਾਂ ਕਿ ਚੰਗੀ ਤਰ੍ਹਾਂ ਸਮਝ ਆ ਜਾਵੇ। ਤੇ ਕੋਈ ਇਹਦੇ ਤੇ ਮਤਲਬ ਜ਼ਿਆਦਾ ਮਿਹਨਤ ਵੀ ਨਹੀਂ ਲੱਗਦੀ ਗੀ ਕਿ ਟਾਈਮ ਵੀ ਨਹੀਂ ਜ਼ਿਆਦਾ ਖਰਾਬ ਹੁੰਦਾ ਗਾ। ਚੀਜ਼ ਬਹੁਤ ਸੋਹਣੀ ਬਣ ਜਾਂਦੀ ਆ ਥੋੜ੍ਹੇ ਟਾਈਮ ਦੇ ਵਿੱਚ ਤੇ ਆਪਣਾ ਕਈ ਹੱਲ ਵੀ ਕਰ ਦਿੰਦੀ ਇਹ। ਜ਼ਰੂਰ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਆ ਕਰੋ ਜੀ। ਆਪਾਂ ਨਵੀਆਂ ਨਵੀਆਂ ਵੀਡੀਓ ਪਾਉਂਦੇ ਰਵਾਂਗੇ ਤੇ ਸਪੋਰਟ ਜ਼ਰੂਰ ਕਰਿਆ ਕਰੋ, ਸਪੋਰਟ ਕਰਿਆ ਕਰੋ। ਹੁਣ ਆਪਾਂ ਇੱਥੇ ਤੱਕ ਲੈਸ ਲਾਤੀ ਤੇ ਹੁਣ ਇਹਨੂੰ ਵੀ ਉਸੇ ਤਰ੍ਹਾਂ ਆਪਾਂ ਦੂਜੇ ਪਾਸੇ ਨੂੰ ਫੋਲਡ ਕਰਕੇ ਤੇ ਇਹਦੇ ਉੱਤੇ ਉੱਤੇ ਸਿਉਣ ਲਾ ਦਾਂਗੇ ਫਿਨਿਸ਼ਿੰਗ ਵਾਲੀ। ਥੱਲੇ ਤਰਪਾਈ ਹੋ ਜੂਗੀ ਹੇਠਲੇ ਪਾਸੇ ਤੇ ਉੱਪਰ ਇਹ ਸਿਉਣ ਲੱਗ ਜੂਗੀ। ਇਸ ਤਰ੍ਹਾਂ ਆਪਣੇ ਕਮੀਜ਼ ਦੀ ਲੈਂਥ ਵੀ ਪੂਰੀ ਹੋ ਗਈ ਸ਼ਰਟ ਦੀ ਤੇ ਡਿਜ਼ਾਈਨ ਵੀ ਬਣ ਗਿਆ, ਲੈਸ ਵੀ ਆਪਾਂ ਲਾਤੀ ਆ। ਕਿਉਂਕਿ ਜੇ ਆਪਾਂ ਉਂਝ ਜੋੜ ਪਾਉਣੇ ਆ ਤਾਂ ਉਹ ਸਹੀ ਨਹੀਂ ਲੱਗਦਾ, ਇਹਦੇ ਨਾਲ ਮਤਲਬ ਉੱਦਾਂ ਪਤਾ ਨਹੀਂ ਲੱਗਦਾ ਕਿ ਆਪਾਂ ਲੈਸ ਲਾ ਕੇ ਡਿਜ਼ਾਈਨ ਬਣਾਇਆ ਜਾਂ ਆਪਾਂ ਇਹਦੀ ਲੈਂਥ ਪੂਰੀ ਕੀਤੀ ਹੈ, ਕੱਪੜਾ ਘੱਟ ਸੀ ਜੋ ਵੀ ਹੈ। ਤੇ ਬਹੁਤ ਵਧੀਆ ਇਹ ਬਣ ਕੇ ਤਿਆਰ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਬਣ ਗਿਆ, ਬਹੁਤ ਹੀ ਫਿਨਿਸ਼ਿੰਗ ਦੇ ਨਾਲ। ਤੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ। Thank you.